जी मिनिस्टर रहे सुख सरकारिया जी सबका मिनिस्टर पंचायती राज तृप्त राजेंद्र बाजवा जी इंडस्ट्री मिनिस्टर गुरकीरत जी सबका इंडस्ट्री मिनिस्टर डिम्पल जी के साथियों सब तो पहला आ, मैं फ्लड्स के करनी चाहना ਇਹ ਜਿਹੜੀ ਕੁਦਰਤੀ ਕਰੋਪੀ ਸੀ ਇਹ 40 ਸਾਲਾਂ ਬਾਅਦ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਸਾਨੂੰ ਹੜਾ ਦੀ ਮਾਰ ਪਈ ਹੈ तकरीबन 40 ਸਾਲ ਜਿਹਨੇ ਬਹੁਤ ਵੱਡਾ ਪੰਜਾਬ ਦਾ ਨੁਕਸਾਨ ਕਰਤਾ तकरीबन तकरीबन 4.4 ਲੱਖ ਏਕੜ ਜਿਹੜਾ ਕਿ ਐਸਟੀਮੇਟ ਹੈਗਾ ਮੁਕੰਮਲ ਹਜੇ ਸਰਵੇ ਗਵਰਨਮੈਂਟਸ ਨੇ ਨਹੀਂ ਕੀਤਾ ਫਸਲਾਂ ਦਾ ਨੁਕਸਾਨ ਹੋ ਗਿਆ 2.5 ਲੱਖ ਦੇ ਕਰੀਬ ਸਾਡੇ ਜਿਹੜੇ ਪਸ਼ੂ ਡੰਗਰ ਸੀਗੇ ਉਹਨਾਂ ਦੀਆਂ ਮੌਤਾਂ ਹੋ ਗਈਆਂ ਔਰ ਕਈ ਸੈਂਕੜਿਆਂ ਚ ਹਜ਼ਾਰਾਂ ਚ ਸਾਡੇ ਮਕਾਨ ਡਿੱਗ ਪਏ ਨੇ ਔਰ ਸੈਂਕੜਿਆਂ ਚ ਮੋਤਾਂ ਵੀ ਜਿਹੜੀਆਂ ਹਨ ਉਹਨਾਂ ਬਾਰੇ ਜਾਣਕਾਰੀ ਮਿਲੀਏਗੀ ਹੋਈਆਂ ਪਰ ਇਸ ਫਾਈਨਲ ਨੇ ਜਿੱਠਣ ਵਾਸਤੇ ਪੰਜਾਬੀਆਂ ਦਾ ਜਿਹੜਾ ਮੈਂ ਹੌਸਲਾ ਵੇਖਿਆ ਮੈਂ ਅੱਜ ਤਨਬਾਧ ਕਰਨਾ ਚਾਹੁੰਦਾ ਸਮੁੱਚੇ ਪੰਜਾਬ ਦੇ ਲੋਕਾਂ ਦਾ ਔਰ ਖਾਸ ਕਰਕੇ ਉਹਨਾਂ ਸੰਸਥਾਵਾਂ ਦਾ ਐਨ ਜੀਓਜ਼ ਦਾ ਖਿਡਾਰੀਆਂ ਦਾ ਕਲਾਕਾਰਾਂ ਦਾ ਕਾਰ ਸੇਵਾਲੇ ਸਾਡੇ ਮਹਾਂਪੁਰਸ਼ਾਂ ਦਾ ਔਰ ਆਮ ਲੋਕਾਂ ਜਿਨ੍ਹਾਂ ਨੇ ਬੜੀ ਦਲੇਰੀ ਦੇ ਨਾਲ ਇਸ ਆਫਤ ਦੇ ਵਿੱਚ ਪੰਜਾਬ ਦਾ ਸਾਥ ਦਿੱਤਾ ਤੇ ਅੱਜ ਵੀ ਉਹ ਖੜੇ ਨੇ ਡਟ ਕੇ ਕਿਸੇ ਨੂੰ ਭੁੱਖਾ ਨਹੀਂ ਸੌਣ ਦਿੱਤਾ ਕੋਈ ਟਾਵਾਂ ਟੱਲਾ ਜੇ ਕੋਈ ਭੁੱਖਾ ਸੁੱਤਾ ਹੋਵੇ ਘਰ ਟਹਿ ਗਏ ਮਕਾਨ ਟਹਿ ਗਏ ਲੇਕਿਨ ਮੈਂ ਸਲਾਮ ਕਰਦਾ ਹਾਂ ਸਾਡੇ ਪੰਜਾਬੀਆਂ ਦੇ ਉਸ ਜਜ਼ਬੇ ਨਾਲ ਹੀ ਨਾਲ ਕਾਂਗਰਸ ਪਾਰਟੀ ਨੇ ਪਿਛਲੇ ਕਈ ਦਿਨਾਂ ਤੋਂ ਸਾਰੇ ਲੀਡਰ ਸਹਿਬਾਨ ਚਾਹੇ ਐਲਓਪੀ ਸਾਡੇ ਪ੍ਰਤਾਪ ਸਿੰਘ ਬਾਜਵਾ ਜੀ ਹੋਣ ਚਾਹੇ ਚਰਨਜੀਤ ਸਿੰਘ ਚੰਨੀ ਸਾਹਿਬ ਹੋਣ ਚਾਹੇ ਸੁਖਜਿੰਦਰ ਸਿੰਘ ਰੰਧਾਵਾ ਹੋਣ ਜਿਨ੍ਹਾਂ ਦੇ ਇਲਾਕੇ 'ਚ ਪਾਣੀ ਆਇਆ ਚਾਹੇ ਤ੍ਰਿਪਤ ਰਜਿੰਦਰ ਬਾਜਵਾ ਜੀ ਹੋਣ ਇਨਾਂ ਦੇ ਇਲਾਕੇ 'ਚ ਪਾਣੀ ਆਇਆ ਸਰਕਾਰੀਆਂ ਸਾਥ ਹੋਣ ਚਾਹੀਏ ਅਮਰ ਸਿੰਘ ਜੀ ਹੋਣ ਕਿਉਂਕਿ ਸਾਨੇਵਾਲ ਵੀ ਥੋੜਾ ਬੰਡ ਟੁੱਟਿਆ ਜਿਹੜਾ ਹਰ ਵਿਅਕਤੀ ਨੇ ਆਪਣਾ ਆਪਣਾ ਆਪ ਦੇ ਆਪ ਦੇ ਏਰੀਆ ਦੇ ਵਿੱਚ ਐ ਬੰਦਾ ਜਿਹੜਾ ਫਰਜ਼ ਅਦਾ ਕੀਤਾ ਜੋ ਕਰ ਸਕਦਾ ਸੀ ਫਿਰ ਅਸੀਂ ਕਾਂਗਰਸ ਪਾਰਟੀ ਨੇ ਸਮੁੱਚੇ ਪੰਜਾਬ ਨੂੰ ਵੰਡਤਾ ਜਿਹੜੇ ਐਸੇ ਜ਼ਿਲ੍ਹੇ ਸਨ ਜਿੱਥੇ ਨਹੀਂ ਆਇਆ ਸੀ ਉਹਨਾਂ ਨੂੰ ਦੂਸਰੇ ਜ਼ਿਲਾਂ ਦੇ ਵਿੱਚ ਲਾ ਲਾ ਦਿੱਤਾ ਗਿਆ ਤਾਂ ਜੋ ਕਿਸੇ ਚੀਜ਼ ਦੀ ਜਿਹੜੀ ਜ਼ਰੂਰਤ ਹੈ ਉਹ ਸਮੇਂ-ਸਮੇਂ ਸਿਰ ਉੱਤੇ ਪਹੁੰਚਦੀ ਰਹੇ ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਦੇ ਰਾਹੀਂ ਇਹ ਕਾਂਗਰਸ ਪਾਰਟੀ ਦੇ ਵਰਕਰ ਸਾਥੀਆਂ ਨੇ ਜੋ ਤਿਲ ਫੁੱਲ ਭੇਟਾ ਸੇਵਾ ਕੀਤੀ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਨਾਲ ਹੀ ਨਾਲ ਅਸੀਂ ਅਗਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਸਮੁੱਚੇ ਜ਼ਿਲ੍ਹਾ ਪ੍ਰਧਾਨਾਂ ਨਾਲ ਤੇ ਸਾਡੇ ਸੀਨੀਅਰ ਲੀਡਰ ਸਾਹਿਬਾਨਾਂ ਨਾਲ ਬਲਾਕ ਆ ਲੈਣਾ ਮੀਟਿੰਗ ਕਰਕੇ ਅਸੀਂ ਇਹ ਕਿਹਾ ਕਿ ਸਾਥੋਂ ਇਸ ਤੋਂ ਵੱਡਾ ਸਾਡੇ ਕੋਲੇ ਹੋਰ ਕੋਈ ਮਹੱਤਵਪੂਰਨ ਕੰਮ ਨਹੀਂ ਹੈ ਕਾਂਗਰਸ ਪਾਰਟੀ ਕੋਲੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਸਾਰੇ ਕੰਮਕਾਰ ਛੱਡ ਕੇ ਕਣਕ ਦੀ ਬਜਾਈ ਤੱਕ ਪੰਜਾਬ ਦੇ ਕਿਸਾਨਾਂ ਦੇ ਲਈ ਹਰ ਸੰਭਵ ਮਦਦ ਆਪਣੀ ਜੇਤ ਤੋਂ ਹਰਚ ਕਰਕੇ ਅਸੀਂ ਅਖੀਰ ਤੱਕ ਉਹਨਾਂ ਦੀਆਂ ਛੱਤਾਂ ਦੇ ਵਿੱਚ ਬਣਾਉਣ ਦੇ ਵਿੱਚ ਕੋਈ ਮੁਸ਼ਕਲ ਕਰਕੇ ਸਾਡੇ ਅੱਡੜੇ ਏਰੀਏ ਦੇ ਵਿੱਚ ਅੱਡੜ ਲੀਡਰ ਸਹਿਬਾਨ ਅਸੀਂ ਇਸ ਕੰਮ ਦੇ ਥੱਲੇਡੇ ਲੈਵਲ ਤੇ ਬਲੌਕ ਸਰ ਤੇ ਜੁੜਨਾ ਹੈ ਇਹਦੇ ਨਾਲ ਨਾਲ ਅਸੀਂ ਤਿੰਨ ਲੋਕ ਸਭਾ ਚ ਗਏ ਜਿੱਥੇ ਹੜ੍ਹ ਪ੍ਰਭਾਵਿਤ ਜ਼ਿਆਦਾ علاقਾ ਸੀ ਫਿਰੋਜ਼ਪੁਰ ਦੇ ਵਿੱਚ ਗਏ ਅੰਮ੍ਰਿਤਸਰ ਸਾਹਿਬ ਵਿੱਚ ਵਿਖੇ ਗਏ ਥੋੜਾ ਜਿਹਾ ਹਿੱਸਾ ਛਾਰ ਪੁਰਦਾ ਤੇ ਥੋੜਾ ਜਿਹਾ ਜਿਹੜਾ ਵਿਸ਼ਾਸੀ ਗੱਲ ਲੁਧਿਆਣੇ ਦਾ ਵੀ ਲੱਗਿਆ ਜਿੱਥੇ ਅਸੀਂ ਕਾਂਗਰਸ ਪਾਰਟੀ ਦੇ ਵਰਕਰਾਂ ਨੇ 2 ਕਰੋੜ ਰੁਪਏ ਦੀ ਰਾਸ਼ੀ ਇਕੱਠੀ ਕਰਕੇ ਸਹਾਇਤਾ ਕਰਨ ਦਾ ਜਿਹੜਾ ਕੰਮ ਉਹ ਸਾਡੇ ਵਰਕਰ ਸਾਥੀਆਂ ਤੇ ਸਾਡੇ ਲੀਡਰਸ਼ਿਪਾਨਾਂ ਨੇ ਵੱਖ-ਵੱਖ ਤੌਰ ਤੇ ਕਿਸੇ ਨੂੰ ਚਾਰੇ ਦੇ ਤੌਰ ਤੇ ਕਿਸੇ ਦਾ ਘਰ ਡਿੱਗਿਆ ਅਸੀਂ ਸਰਕਾਰ ਕਿਨਾਂ ਜਾ ਹੁਣ ਤਾਂ ਨਹੀਂ ਕੰਮ ਕਰ ਸਕਦੇ 25000 ਰੁਪਇਆ ਕਿਸੇ ਨੂੰ ਕੋਈ ਮਦਦ ਕਰਦੀਏ ਜਿਹੜਾ ਮਕਾਨ ਡਿੱਗਿਆ ਹੈ ਜਾਂ ਕਿਤੇ ਤੇ ਪੇਲ ਦੀ ਪੇਲ ਦੇ ਦਈਏ ਜਾਂ ਕਿਤੇ ਚੋਕਰ ਦੇ ਦਈਏ ਸੋ ਰਾਸ਼ਨ ਦੇ ਦਈਏ ਇਸ ਤਰ੍ਹਾਂ ਦਾ ਜਿਹੜਾ ਕੰਮ ਅਸੀਂ ਕੀਤਾ ਤੇ ਤੁਹਾਨੂੰ ਦੱਸਿਆ ਕਿ ਕਣਕ ਦੀ ਵਜਾਈ ਤੱਕ ਕਾਂਗਰਸ ਦਾ ਹਰ ਵਰਕਰ ਇਸ ਗੱਲ ਲਈ ਤਤ ਪਰ ਰਹੇਗਾ ਹੁਣ ਮੈਂ ਮਖੇਦੀ ਨਹੀਂ ਕਰਨਾ ਚਾਹੁੰਦਾ ਸੀ ਕਿਸੇ ਗੱਲ ਦੀ ਕਿਸੇ ਦੀ ਕਿਉਂਕਿ ਸਾਡਾ ਇਹ ਕੰਮ ਸੀਗਾ ਕਿ ਆਫਤ ਦੇ ਸਮੇਂ ਅਸੀਂ ਸਾਰੇ ਰਲ ਮਿਲ ਕੇ ਤੁਸੀਂ ਦੇਖਿਆ ਹੋਣਾ ਕਦੇ ਵੀ ਅਸੀਂ ਕੋਈ ਨੁਕਤਾਚੀ ਨਹੀਂ ਨੀ ਕੀਤੀ ਆਫਤ ਦੇ ਸਮੇਂ ਔਖੇ ਸਮੇਂ ਇੱਕ ਜੁੱਟ ਹੋ ਕੇ ਸਾਰਿਆਂ ਨੂੰ ਡਟ ਕੇ ਲੋਕਾਂ ਦੇ ਨਾਲ ਖੜੇ ਹੋਣ ਦੀ ਲੋੜ ਹੈ ਨਾ ਕਿ ਕਿਸੇ ਦੀ ਨੁਕਤਾਚੀ ਨਹੀਂ ਕਰਨ ਦੀ ਪਰ ਹੁਣ ਕਾਫੀ ਦੇਖੋਗੇ ਇਸ ਗੱਲ ਨੂੰ ਸਰਕਾਰਾਂ ਆਪਣੀ ਪਿੱਠ ਥੱਪਥਪਾ ਰਹੀਆਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਵੀ ਆਏ ਉਹਨਾਂ ਨੇ ਵੀ ਪਿੱਠ ਥੱਪਥਪਾਈ ਉਹਨਾਂ ਨੇ ਕਿਹਾ ਕਿ ਮੈਂ 1600 ਕਰੋੜ ਰੁਪਏ ਦਿੰਨੇ ਸੋ ਮੈਂ ਥੋੜਾ ਜਿਹਾ ਚਾਨਣ ਉਸ ਬਾਰੇ ਤੁਹਾਨੂੰ ਇਹ ਪਉਣਾ ਜਾਣੇ ਜਿਹੜਾ ਪਾਖੜਾ ਡੈਮ ਹੈ ਫਲਡ ਕੰਟਰੋਲ ਪਾਵਰ ਜਨਰੇਸ਼ਨ ਇਰੀਗੇਸ਼ਨ ਇਹ ਤਿੰਨ ਚੀਜ਼ਾਂ ਹਾਸਤੇ ਬਣਾਇਆ ਗਿਆ ਹੈ ਪਾਵਰ ਹਾਸਤੇ ਇਰੀਗੇਸ਼ਨ ਹਾਸਤੇ ਤੇ ਫਲਾਟ ਕੰਟਰੋਲ ਕਰਨ ਵਾਸਤੇ ਜਿਹੜਾ ਬੀਬੀਐਮ ਚੇਅਰਮੈਨ ਸੀਗਾ ਇਸ ਵਾਰ ਉਹਨੇ ਜੂਨ ਚ ਉਹਨੂੰ ਪਤਾ ਲੱਗ ਗਿਆ ਸੀ ਉਹਨੇ ਕਿਹਾ ਇਹ ਗੱਲ ਪ੍ਰੈਸ ਕਾਨਫਰੰਸ ਦੇ ਵਿੱਚ ਕਿ 105% بارش ਹੋਏਗੀ ਯਾਨੀ ਕਿ 100% ਤੋਂ ਵੀ 5% ਵੱਧ ਇਸ ਦੇ ਬਾਬਯੂਧ ਵੀ ਜੋ ਹਾਲਾਤ ਸਨ ਡੈਮ ਦੇ ਇੱਕ ਐਮ ਡੀ ਡੀ ਐਲ ਹੁੰਦਾ ਹੈ ਮਿਨੀਮਮ ਡਰਾ ਡਾਊਨ लेवल 8 1460 ਉੱਪਰ ਤੱਕ ਹੁੰਦਾ ਹੈ 1970 ਤੇ 78 ਦੇ ਜੇ ਤੁਸੀਂ ਅੰਕੜੇ ਕੱਢ ਲਓ ਇਹ 1453 ਫੀਟ ਤੋਂ ਲੈ ਕੇ 1453 ਸੀਗਾ ਉਦੋਂ ਵੀ ਡਾਊਨ ਚਲਾ ਗਿਆ ਸੀ ਲੈਵਲ ਪਾਖੜਾ ਦਾ ਪਾਣੀ ਦਾ ਉੱਥੇ 1453 ਫੀਟ ਹੀ ਸੀਗਾ ਲੇਕਿਨ ਇਸ ਵਾਰੀ 1600 ਫੁੱਟ ਸੀ ਉਦੋਂ ਤੱਕ ਵੀ ਇਹਨਾਂ ਨੇ ਕਿਸੇ ਨੇ ਪਾਣੀ ਜਿਹੜਾ ਘਟਾਇਆ ਨਹੀਂਗਾ ਯਾਨੀ ਕਿ ਹੌਲੀ ਹੌਲੀ ਪਾਣੀ ਛੱਡ ਦੇਣਾ ਚਾਹੀਦਾ ਸੀਗਾ 1978 ਵਿੱਚ ਉਹਨੂੰ 1453 ਤੇ ਲਿਆਏ ਲੇਕਿਨ ਇਹਨਾਂ ਨੇ ਉਰਾ ਲੈਵਲ ਇਸ ਵਾਰੀ 1600 ਰੱਖਿਆ ਜਿੱਕਿ ਪ੍ਰੈਡਿਕਸ਼ਨ ਇਹ ਸੀ ਕਿ 105% ਜਿਹੜੀ ਮੌਨਸੂਨ ਵਧ ਹੈਗੀ ਹੈ ਔਰ ਸਾਡੇ ਕੁਝ ਵਿਅਕਤੀ ਪਾਕ ਉੱਥੇ ਗਏ ਸੀ ਡੈਮ ਤੇ ਜਿਹੜਾ ਨਾਮ ਹਰਦੀਪ ਸਿੰਘ ਕਿੰਗਰਾ ਸੀ ਆਈਆਰਐਸ 6 8 2025 ਆ ਪਿਛੇ ਜੇ ਉਦੋਂ ਜਿਹੜਾ ਲੈਵਲ ਸੀਗਾ ਉਦੋਂ 1635 ਲੈਵਲ ਸੀਗਾ ਉੱਥੇ ਫੀਟ ਕਿ ਪਾਣੀ ਇੰਨਾ ਜ਼ਿਆਦਾ ਸੀਗਾ ਜਦ ਕਿ ਪ੍ਰੈਡਿਕਸ਼ਨ ਐਸੀ 105% ਬਾਰਿਸ਼ ਹੋਣੀ ਤੇ 31 8 2025 ਨੂੰ ਇਹ ਲੈਵਲ ਵੱਧ ਕੇ 1672 ਫੀਟ ਹੋ ਗਿਆ ਜਦੋਂ 1672 ਹੋ ਗਿਆ ਤੇ ਫੇਰ ਇੱਕਦਮ ਘਬਰਾਟ ਚ ਆ ਗਏ ਤੇ 1678 ਤੇ ਇਹਨਾਂ ਨੇ ਪਾਣੀ ਰিলিজ ਕਰਤਾ ਬਿਨਾ ਕਿਸੇ ਨੂੰ ਇਤਲਾਹ ਦਿੱਤੀਆਂ ਜਦਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ 1977-78 ਦੀ ਗੱਲ ਕਰੀਏ ਤਾਂ ਲੈਵਲ ਘਟਾ ਕੇ 1453 ਤੇ ਰੱਖਣਾ ਚਾਹੀਦਾ ਸੀ ਇਹਨਾਂ ਨੂੰ ਜਿਹੜਾ ਇਹ 1600 ਤੇ ਰੱਖੀ ਬੈਠੇ ਸੀ ਪਹਿਲਾਂ ਹੀ ਜੇ ਪਾਣੀ ਘਟਾ ਕੇ ਲੈਵਲ ਰੱਖਦੇ ਤਾਂ ਸ਼ਾਇਦ ਇੰਨੀ ਤਬਾਹੀ ਨਾ ਹੁੰਦੀ ਤੇ 1678 ਤੇ ਜਾ ਕੇ ਇਹਨਾਂ ਨੇ ਪਾਣੀ ਬਿਨਾ ਦੱਸੇ ਲੋਕਾਂ ਨੂੰ ਚੇਤਾਵਨੀ ਨਹੀਂ ਦਿੱਤੀ ਅਚਨ ਚੇਤ ਪਾਣੀ ਛੱਡਤਾ ਜੀਰੇ ਨਾਲ ਪੰਜਾਬ ਰੁੜ ਗਿਆ 1988 ਦੀ ਲੋਕ ਗੱਲ ਕਰਦੀ ਹੈ 1988 ਦੇ ਵਿੱਚ ਹੜ੍ਹ ਆਏ ਸਨ ਇਸ ਤੋਂ ਘੱਟ ਸਨ ਉਦੋਂ ਜਦੋਂ ਛੱਡਣਾ ਹੀ ਸੀ ਫਿਰ ਥੋੜਾ ਜਿਹਾ ਤਵੱਜੋ ਦੇ ਕੇ ਪਾਣੀ ਛੱਡਦੇ ਉਦੋਂ 1687.55 ਤੇ ਪਾਣੀ ਛੱਡਿਆ ਗਿਆ ਇਸ ਵਾਰੀ 1678 ਤੇ ਛੱਡਤਾ ਜਦੋਂ ਪਾਣੀ ਛੱਡਣ ਲੱਗੇ ਉਦੋਂ ਬਈ ਵੇਟ ਕਰ ਲੋ ਥੋੜਾ ਅਕਲਾਹ ਦਿਓ ਹੌਲੀ ਹੌਲੀ ਪਾਣੀ ਛੱਡ ਦਿਓ ਉਦੋਂ ਵੀ ਤੁਸੀਂ ਕਾਹਦੀ ਕਰਗੇ ਜਦੋਂ ਪਾਣੀ ਰਿਲੀਜ਼ ਕਰਨਾ ਸੀ ਪਹਿਲਾਂ ਉਦੋਂ 1453 ਤੇ ਰਿਲੀਜ਼ ਕਰਦੇ ਤੁਸੀਂ 1678 ਤੱਕ ਵੇਟ ਕਿਉਂ ਕੀ ਗਏ ਦਾ ਬਹੁਤ ਬਹੁਤ ਧੰਨਵਾਦ ਥੋਮੇਰਾਤੀ ਸਾਡੇ ਕੋਲ ਸਮਾਂ ਲਾਇਆ ਤੇ ਜਲਦੀ ਜਲਦੀ ਜੀ ਮੇਰੇ ਨਾਲ ਮੈਂਬਰ ਆਫ ਪਾਰਲੀਮੈਂਟ ਕਮਰ ਸਿੰਘ ਜੀ मिनिस्टर रहे सुख सरकारिया जी सबका मिनिस्टर पंचायती राज तृप्त राजेंद्र बाजवा जी इंडस्ट्री मिनिस्टर गुरकीरत जी सबका इंडस्ट्री मिनिस्टर डिम्पल जी थे साथियों सब तो पहला था, आ, मैं फ्लड्स के उप गल करनी चाहना कि जी कुदरती करोपी सी ਇਹ 40 ਸਾਲਾਂ ਬਾਅਦ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਸਾਨੂੰ ਹੜਾ ਦੀ ਮਾਰ ਪਈ ਹੈ तकरीबन 40 ਸਾਲ ਜਿਹਨੇ ਬਹੁਤ ਵੱਡਾ ਪੰਜਾਬ ਦਾ ਨੁਕਸਾਨ ਕਰਤਾ तकरीबन तकरीबन 4.4 ਲੱਖ ਏਕੜ ਜਿਹੜਾ ਕਿ ਐਸਟੀਮੇਟ ਹੈਗਾ ਮੁਕੰਮਲ ਹਜੇ ਸਰਵੇ ਗਵਰਨਮੈਂਟਸ ਨੇ ਨਹੀਂ ਕੀਤਾ ਸਲਾ ਦਾ ਨੁਕਸਾਨ ਹੋ ਗਿਆ 2.5 ਲੱਖ ਦੇ ਕਰੀਬ ਸਾਡੇ ਜਿਹੜੇ ਪਸ਼ੂ ਡੰਗਰ ਸੀਗੇ ਉਹਨਾਂ ਦੀਆਂ ਮੌਤਾਂ ਹੋ ਗਈਆਂ ਔਰ ਕਈ ਸੈਂਕੜਿਆਂ ਛ ਹਜ਼ਾਰਾਂ 'ਚ ਸਾਡੇ ਮਕਾਨ ਡਿੱਗ ਪਏ ਨੇ ਔਰ ਸੈਂਕੜਿਆਂ 'ਚ ਮੌਤਾਂ ਵੀ ਜਿਹੜੀਆਂ ਹਨ ਉਹਨਾਂ ਬਾਰੇ ਜਾਣਕਾਰੀ ਮਿਲੀ ਹੈ ਕੀ ਹੋਈਆਂ ਨੇ ਅਰੇ ਇਹ ਫਾਈਨਲ ਜਿੱਠਣ ਵਾਸਤੇ ਪੰਜਾਬੀਆਂ ਦਾ ਜਿਹੜਾ ਮੈਂ ਹੌਸਲਾ ਵੇਖਿਆ ਮੈਂ ਅੱਜ ਤਨਬਾਧ ਕਰਨਾ ਚਾਹੁੰਦਾ ਸਮੁੱਚੇ ਪੰਜਾਬ ਦੇ ਲੋਕਾਂ ਦਾ ਔਰ ਖਾਸ ਕਰਕੇ ਉਹਨਾਂ ਸੰਸਥਾਵਾਂ ਦਾ ਐਨ ਜੀਓਜ਼ ਦਾ ਖਿਡਾਰੀਆਂ ਦਾ ਕਲਾਕਾਰਾਂ ਦਾ ਸੇਵਾਲੇ ਸਾਡੇ ਮਹਾਂਪੁਰਸ਼ਾਂ ਦਾ ਔਰ ਆਮ ਲੋਕਾਂ ਦਾ ਜਿਨ੍ਹਾਂ ਨੇ ਬੜੀ ਦਲੇਰੀ ਦੇ ਨਾਲ ਇਸ ਆਫਤ ਦੇ ਵਿੱਚ ਪੰਜਾਬ ਦਾ ਸਾਥ ਦਿੱਤਾ ਤੇ ਅੱਜ ਵੀ ਉਹ ਖੜੇ ਨੇ ਐ ਡਟ ਕੇ ਕਿਸੇ ਨੂੰ ਭੁੱਖਾ ਨਹੀਂ ਸੌਣ ਦਿੱਤਾ ਕੋਈ ਦਾਵਾ ਟੱਲਾ ਜੇ ਕੋਈ ਭੁੱਖਾ ਸੌਂਦਾ ਹੋਵੇ ਘਰ ਟਹਿ ਗਏ ਮਕਾਨ ਟਹਿ ਗਏ ਲੇਕਿਨ ਮੈਂ ਸਲਾਮ ਕਰਦਾ ਹਾਂ ਸਾਡੇ ਪੰਜਾਬੀਆਂ ਦੇ ਉਸ ਜਜ਼ਬੇ ਨਾਲੀ ਨਾਲ ਕਾਂਗਰਸ ਪਾਰਟੀ ਨੇ ਪਿਛਲੇ ਕਈ ਦਿਨਾਂ ਤੋਂ ਸਾਰੇ ਲੀਡਰ ਸਹਿਬਾਨ ਚਾਹੇ ਐਲੋਪੀ ਸਾਡੇ ਪ੍ਰਤਾਪ ਸਿੰਘ ਬਾਜਵਾ ਜੀ ਹੋਣ ਚਾਹੇ ਚਰਨਜੀਤ ਸਿੰਘ ਚੰਨੀ ਸਾਹਿਬ ਹੋਣ ਚਾਹੇ ਸੁਖਜਿੰਦਰ ਸਿੰਘ ਰੰਧਾਵਾ ਹੋਣ ਜਿਨ੍ਹਾਂ ਦੇ ਇਲਾਕੇ 'ਚ ਪਾਣੀ ਆਇਆ ਚਾਹੇ ਤ੍ਰਿਪਤ ਰਜਿੰਦਰ ਬਾਜਵਾ ਜੀ ਹੋਣ ਇਹਨਾਂ ਦੇ ਇਲਾਕੇ 'ਚ ਪਾਣੀ ਆਇਆ ਸਰਕਾਰੀਆ ਸਾਹਿਬ ਹੋਣ ਚਾਹੇ ਅਮਰ ਸਿੰਘ ਜੀ ਹੋਣ ਕਿਉਂਕਿ ਸਾਨੇਵਾਲ ਵੀ ਥੋੜਾ ਵੰਡ ਟੁਟਿਆ ਜਿਹੜਾ ਹਰ ਵਿਅਕਤੀ ਨੇ ਆਪਣਾ ਆਪਣਾ ਆਪ ਦੇ ਆਪ ਦੇ ਏਰੀਆ ਦੇ ਵਿੱਚ ਐ ਬੰਦਾ ਜਿਹੜਾ ਫਰਜ਼ ਅਦਾ ਕੀਤਾ ਜੋ ਕਰ ਸਕਦਾ ਸੀ ਫਿਰ ਅਸੀਂ ਕਾਂਗਰਸ ਪਾਰਟੀ ਨੇ ਸਮੁੱਚੇ ਪੰਜਾਬ ਨੂੰ ਵੰਡਤਾ ਜਿਹੜੇ ਐਸੇ ਜ਼ਿਲ੍ਹੇ ਸਨ ਜਿੱਥੇ ਨਹੀਂ ਆਇਆ ਸੀ ਉਹਨਾਂ ਨੂੰ ਦੂਸਰੇ ਜ਼ਿਲ੍ਹਿਆਂ ਦੇ ਵਿੱਚ ਨਾ ਲਾ ਦਿੱਤਾ ਗਿਆ ਤਾਂ ਜੋ ਕਿਸੇ ਚੀਜ਼ ਦੀ ਜਿਹੜੀ ਜ਼ਰੂਰਤ ਹੈ ਉਹ ਸਮੇ ਸਮੇ ਸਿਰ ਉੱਤੇ ਪਹੁੰਚਦੀ ਰਹੇ ਤੁਸੀਂ ਦੇਖਿਆ ਹੋਣਾ ਹੈ ਸੋਸ਼ਲ ਮੀਡੀਆ ਦੇ ਰਾਹੀਂ ਇਹ ਕਾਂਗਰਸ ਪਾਰਟੀ ਦੇ ਵਰਕਰ ਸਾਥੀਆਂ ਨੇ ਜੋ ਤਿਲ ਫੁੱਲ ਭੇਟਾ ਸਮਾ ਕੀਤੀ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਨਾਲ ਹੀ ਨਾਲ ਅਸੀਂ ਅਗਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਸਮੁੱਚੇ ਜ਼ਿਲ੍ਹਾ ਪ੍ਰਧਾਨਾਂ ਨਾਲ ਤੇ ਸਾਡੇ ਸੀਨੀਅਰ ਲੀਡਰ ਸਾਹਿਬਾਨਾਂ ਨਾਲ ਬਲੌਕ ਅਲਾਨਾ ਮੀਟਿੰਗ ਕਰਕੇ ਅਸੀਂ ਇਹ ਕਿਹਾ ਕਿ ਸਾਥੋਂ ਇਸ ਤੋਂ ਵੱਡਾ ਸਾਡੇ ਕੋਲੇ ਹੋਰ ਕੋਈ ਮਹੱਤਵਪੂਰਨ ਕੰਮ ਨਹੀਂ ਹੈ ਕਾਂਗਰਸ ਪਾਰਟੀ ਕੋਲੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਸਾਰੇ ਕੰਮਕਾਰ ਛੱਡ ਕੇ ਕਣਕ ਦੀ ਬਜਾਈ ਤੱਕ ਪੰਜਾਬ ਦੇ ਕਿਸਾਨਾਂ ਦੇ ਲਈ ਹਰ ਸੰਭਵ ਮਦਦ ਆਪਣੀ ਜੇਬ ਜੋਂ ਖਰਚ ਕਰਕੇ ਅਸੀਂ ਅਖੀਰ ਤੱਕ ਉਹਨਾਂ ਦੀਆਂ ਛੱਤਾਂ ਦੇ ਵਿੱਚ ਬਣਾਉਣ ਦੇ ਵਿੱਚ ਕੋਈ ਕਰਕੇ ਸਾਡੇ ਅੱਡਰ ਏਰੀਏ ਦੇ ਵਿੱਚ ਅੱਡਰ ਲੀਡਰ ਸਹਿਬਾਨ ਅਸੀਂ ਇਸ ਕੰਮ ਦੇ ਥੱਲੇਡੇ ਲੈਵਲ ਤੇ ਬਲੌਕ ਸਰ ਤੇ ਜੁੜਨਾ ਹੈ ਇਹਦੇ ਨਾਲ ਨਾਲ ਅਸੀਂ ਤਿੰਨ ਲੋਕ ਸਭਾ ਚ ਗਏ ਜਿੱਥੇ ਹਰ ਪ੍ਰਭਾਵਿਤ ਜ਼ਿਆਦਾ ਇਲਾਕਾ ਸੀ ਫਿਰੋਜ਼ਪੁਰ ਦੇ ਵਿੱਚ ਗਏ ਅੰਮ੍ਰਿਤਸਰ ਸਾਹਿਬ ਵਿੱਚ ਵਿਖੇ ਗਏ ਥੋੜਾ ਜਿਹਾ ਹਿੱਸਾ ਛਾਰ ਪੁਰਦਾ ਤੇ ਥੋੜਾ ਜਿਹਾ ਜਿਹੜਾ ਹਿੱਸਾ ਸੀ ਗੱਲ ਲੁਧਿਆਣੇ ਦਾ ਵੀ ਲੱਗਿਆ ਜਿੱਥੇ ਅਸੀਂ ਕਾਂਗਰਸ ਪਾਰਟੀ ਦੇ ਵਰਕਰਾਂ ਨੇ 2 ਕਰੋੜ ਰੁਪਏ ਦੇ ਰਾਸ਼ੀ ਇਕੱਠੀ ਕਰਕੇ ਸਹਾਇਤਾ ਕਰਨ ਦਾ ਜਿਹੜਾ ਕੰਮ ਉਹ ਸਾਡੇ ਵਰਕਰ ਸਾਥੀਆਂ ਤੇ ਸਾਡੇ ਲੀਡਰਸ਼ਿਪ ਬਾਨਾ ਨੇ ਵੱਖ-ਵੱਖ ਤੌਰ ਤੇ ਕਿਸੇ ਨੂੰ ਚਾਰੇ ਦੇ ਤੌਰ ਤੇ ਕਿਸੇ ਦਾ ਘਰ ਡਿੱਗਿਆ ਅਸੀਂ ਸਰਕਾਰ ਜਿੰਨਾ ਜਾਂ ਹੋਰ ਤਾਂ ਨਹੀਂ ਕੰਮ ਕਰ ਸਕਦੇ 25000 ਰੁਪਏ ਕਿਸੇ ਨੂੰ ਕੋਈ ਮਦਦ ਕਰਦੀਏ ਜਿਹੜਾ ਮਕਾਨ ਡਿੱਗਿਆ ਹੈ ਜਾਂ ਕਿਤੇ ਪੇਲ ਦੀ ਦੀ ਪੇਲ ਦੇ ਦੀਏ ਇਤਿਆਰ ਕਿਤੇ ਚੋਕਰ ਦੇ ਦੀਏ ਸੋ ਰਾਸ਼ਨ ਦੇ ਦੀਏ ਇਸ ਤਰ੍ਹਾਂ ਦਾ ਜਿਹੜਾ ਕੰਮ ਅਸੀਂ ਕੀਤਾ ਤੇ ਤੁਹਾਨੂੰ ਦੱਸਿਆ ਕਿ ਕਣਕ ਦੀ ਵਜਾਈ ਤੱਕ ਕਾਂਗਰਸ ਦਾ ਹਰ ਵਰਕਰ ਇਸ ਗੱਲ ਲਈ ਤਤ ਪਰ ਰਹੇਗਾ ਹੁਣ ਮੈਂ ਨਖੇਦੀ ਨਹੀਂ ਕਰਨਾ ਚਾਹੁੰਦਾ ਸੀ ਕਿਸੇ ਗੱਲ ਦੀ ਕਿਸੇ ਦੀ ਕਿਉਂਕਿ ਸਾਡਾ ਇਹ ਕੰਮ ਸੀਗਾ ਕਿ ਆਫਤ ਦੇ ਸਮੇਂ ਅਸੀਂ ਸਾਰੇ ਰਲ ਮਿਲ ਕੇ ਤੁਸੀਂ ਦੇਖਿਆ ਹੋਣਾ ਕਦੇ ਵੀ ਅਸੀਂ ਕੋਈ ਨੁਕਤਾਚੀ ਨਹੀਂ ਨੀ ਕੀਤੀ ਆਫਤ ਦੇ ਸਮੇਂ ਔਖੇ ਸਮੇਂ ਇੱਕ ਜੁੱਟ ਹੋ ਕੇ ਸਾਰਿਆਂ ਡਟ ਕੇ ਲੋਕਾਂ ਦੇ ਨਾਲ ਖੜੇ ਹੋਣ ਦੀ ਲੋੜ ਹੈ ਨਾ ਕਿ ਕਿਸੇ ਦੀ ਨੁਕਤਾਚੀ ਨਹੀਂ ਕਰਨ ਦੀ ਪਰ ਹੁਣ ਕਾਫੀ ਦੇਖੋਗੇ ਇਸ ਗੱਲ ਨੂੰ ਸਰਕਾਰਾਂ ਆਪਣੀ ਪਿੱਠ ਥੱਪਥਪਾ ਰਹੀਆਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਵੀ ਆਏ ਉਹਨਾਂ ਨੇ ਵੀ ਪਿੱਠ ਤੱਕ ਤੋਂ ਪਾਈ ਉਹਨਾਂ ਨੇ ਕਿਹਾ ਕਿ ਮੈਂ 1600 ਕਰੋੜ ਰੁਪਏ ਦਿੰਨੇ ਸੋ ਮੈਂ ਥੋੜਾ ਜਿਹਾ ਚਾਣਨ ਉਸ ਬਾਰੇ ਤੁਹਾਨੂੰ ਇਹ ਪਉਣਾ ਜਾਣੇ ਜਿਹੜਾ ਪਾਖੜਾ ਡੈਮ ਹੈ ਫਲਡ ਕੰਟਰੋਲ ਪਾਵਰ ਜਨਰੇਸ਼ਨ ਇਰੀਗੇਸ਼ਨ ਇਹ ਤਿੰਨ ਚੀਜ਼ਾਂ ਹਾਸੇ ਬਣਾਇਆ ਗਿਆ ਹੈ ਪਾਵਰ ਹਾਸੇ ਇਰੀਗੇਸ਼ਨ ਹਾਸੇ ਤੇ ਫਲਡ ਕੰਟਰੋਲ ਕਰਨ ਵਾਸਤੇ ਜਿਹੜਾ ਬੀਬੀਐਮ ਚੇਅਰਮੈਨ ਸੀਗਾ ਇਸ ਵਾਰ ਉਹਨੇ ਜੂਨ ਚ ਉਹਨੂੰ ਪਤਾ ਲੱਗ ਗਿਆ ਸੀ ਉਹਨੇ ਕਿਹਾ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਕਿ 105% بارش ਹੋਏਗੀ ਯਾਨੀ ਕਿ 100% ਤੋਂ ਵੀ 5% ਵੱਧ ਇਸ ਦੇ ਬਾਪਯੂਦ ਵੀ ਜੋ ਹਾਲਾਤ ਸਨ ਡੈਮ ਦੇ ਇੱਕ ਐਮ ਡੀ ਡੀ ਐਲ ਹੁੰਦਾ ਹੈ ਮਿਨੀਮਮ ਡਰਾਉਨ ਡਾਊਨ ਲੈਵਲ ਇਹ 1460 ਫੁੱਟ ਤੱਕ ਹੁੰਦਾ ਹੈ 1970 ਤੇ 78 ਦੇ ਜੇ ਤੁਸੀਂ ਅੰਕੜੇ ਕੱਢ ਲਓ ਇਹ 1453 ਫੀਟ ਤੋਂ ਲੈ ਕੇ 1453 ਸੀਗਾ ਉਦੋਂ ਵੀ ਡਾਊਨ ਚਲਾ ਗਿਆ ਸੀ ਲੈਵਲ ਪਾਖੜਾ ਦਾ ਪਾਣੀ ਦਾ ਉੱਥੇ 1453 ਫੀਟ ਹੀ ਸੀਗਾ ਲੇਕਿਨ ਇਸ ਵਾਰੀ 1600 ਫੁੱਟ ਸੀ ਉਦੋਂ ਤੱਕ ਵੀ ਇਹਨਾਂ ਨੇ ਕਿਸੇ ਨੇ ਪਾਣੀ ਜਿਹੜਾ ਘਟਾਇਆ ਨਹੀਂਗਾ ਯਾਨੀ ਕਿ ਹੌਲੀ ਹੌਲੀ ਪਾਣੀ ਛੱਡ ਦੇਣਾ ਚਾਹੀਦਾ ਸੀਗਾ 1978 ਵਿੱਚ ਉਹਨੂੰ 1453 ਤੇ ਲਿਆਏ ਲੇਕਿਨ ਇਹਨਾਂ ਨੇ ਉਹਰਾ ਲੈਵਲ ਇਸ ਵਾਰੀ 1600 ਰੱਖਿਆ ਜਦਕਿ ਪ੍ਰੈਡਿਕਸ਼ਨ ਇਹ ਸੀ ਕਿ 105% ਜਿਹੜੀ ਮੌਨਸੂਨ ਵਧ ਹੈਗੀ ਹੈ ਔਰ ਸਾਡੇ ਕੁਝ ਵਿਅਕਤੀ ਪਾਕ ਉੱਥੇ ਗਏ ਸੀ ਡੈਮ ਤੇ ਜਿਹੜਾ ਨਾਮ ਹਰਦੀਪ ਸਿੰਘ ਕਿੰਗਰਾ ਸੀ ਆਈਆਰਐਸ 6 8 2025 ਆ ਪਿਛਲੇ ਉਦੋਂ ਜਿਹੜਾ ਲੈਵਲ ਸੀਗਾ ਉਦੋਂ 1635 ਲੈਵਲ ਸੀਗਾ ਉੱਥੇ ਫੀਟ ਕਿ ਪਾਣੀ ਇੰਨਾ ਜ਼ਿਆਦਾ ਸੀਗਾ ਜਦਕਿ ਪ੍ਰੈਡਿਕਸ਼ਨ ਇਹ ਸੀ 105% بارش ਹੋਣੀ ਤੇ 31 8 2025 ਨੂੰ ਇਹ ਲੈਵਲ ਵੱਧ ਕੇ 1672 ਫੀਟ ਹੋ ਗਿਆ ਜਦੋਂ 1672 ਹੋ ਗਿਆ ਇਹ ਫੇਰ ਇੱਕਦਮ ਕਬਰਾੜ ਚ ਆ ਗਏ ਤੇ 1678 ਤੇ ਇਹਨਾਂ ਨੇ ਪਾਣੀ ਰਿਲੀਜ਼ ਕਰਤਾ ਬਿਨਾ ਕਿਸੇ ਨੂੰ ਇਤਲਾਹ ਦਿੱਤੀਆਂ ਜਦਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ 1977-78 ਦੀ ਗੱਲ ਕਰੀਏ ਤਾਂ ਲੈਵਲ ਘਟਾ ਕੇ 1453 ਤੇ ਰੱਖਣਾ ਚਾਹੀਦਾ ਸੀ ਇਹਨਾਂ ਨੂੰ ਜਿਹੜਾ ਇਹ 1600 ਦੇ ਰੱਖੀ ਬੈਠੇ ਸੀ ਪਹਿਲਾਂ ਹੀ ਜੇ ਪਾਣੀ ਘਟਾ ਕੇ ਲੈਵਲ ਰੱਖਦੇ ਤਾਂ ਸ਼ਾਇਦ ਇੰਨੀ ਤਬਾਹੀ ਨਾ ਹੁੰਦੀ ਤੇ 1678 ਤੇ ਜਾ ਕੇ ਇਹਨਾਂ ਨੇ ਪਾਣੀ ਬਿਨਾ ਦੱਸੇ ਲੋਕਾਂ ਨੂੰ ਚੇਤਾਵਨੀ ਨਹੀਂ ਦਿੱਤੀ ਅਚਨ ਚੇਤ ਪਾਣੀ ਛੜਤਾ ਜੀਰੇ ਨਾਲ ਪੰਜਾਬ ਰੁੜ ਗਿਆ 1988 ਦੀ ਲੋਕ ਗੱਲ ਕਰਦੀ ਹੈ 1988 ਦੇ ਵਿੱਚ ਫੜ ਆਏ ਸਨ ਇਸ ਤੋਂ ਘੱਟ ਸਨ ਉਦੋਂ ਜਦੋਂ ਛੜਨਾ ਹੀ ਸੀ ਫਿਰ ਥੋੜਾ ਜਿਹਾ ਤਵੱਜੋ ਦੇ ਕੇ ਪਾਣੀ ਛੱਡਦੇ ਉਦੋਂ 1687.55 ਤੇ ਪਾਣੀ ਛੱਡਿਆ ਗਿਆ ਇਸ ਵਾਰੀ 1678 ਤੇ ਛੜਤਾ ਜਦੋਂ ਪਾਣੀ ਛੱਡਣ ਲੱਗੇ ਉਦੋਂ ਬਈ ਵੇਟ ਕਰ ਲੋ ਥੋੜਾ ਅਕਲਾਵਿਓ ਹੌਲੀ ਹੌਲੀ ਪਾਣੀ ਛੱਡ ਦੋ ਉਦੋਂ ਵੀ ਤੁਸੀਂ ਕਾਦੀ ਕਰਗੇ ਜਦੋਂ ਪਾਣੀ ਰਿਲੀਜ਼ ਕਰਨਾ ਸੀ ਪਹਿਲਾਂ ਉਦੋਂ 1453 ਤੇ ਰਿਲੀਜ਼ ਕਰਦੇ ਤੁਸੀਂ 1678 ਤੱਕ ਵੇਟ ਕਿਉਂ ਕੀ ਗਏ ਸਾਥੀਓ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਹਾਨੂੰ ਰਾਤੀ ਸਾਢੇ 5 ਵਜੇ ਸਮਾਂ ਲਾਇਆ ਤੇ ਜਲਦੀ ਜਲਦੀ ਮੇਰੇ ਨਾਲ ਮੈਂਬਰ ਆਫ ਪਾਰਲੀਮੈਂਟ ਅਮਰ ਸਿੰਘ ਜੀ साढे मिनिटर रहे सुख सरकारिया जी सबका मिनिस्टर पंचायती राज तृप्त रजेंद्र बाजवा जी इंडस्ट्री मिनिस्टर गुदकीरत जी सबका इंडस्ट्री मिनिस्टर डिम्पल जी तो साथियों सब तो पहला था आ, मैं फ्लड्स के उ चाहना कि ये जी कुदरती करोपी सी ਇਹ 40 ਸਾਲ ਬਾਅਦ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਸਾਨੂੰ ਹੜਾ ਦੀ ਮਾਰ ਪਈ ਹੈ तकरीबन 40 ਸਾਲ ਜੀਨੇ ਬਹੁਤ ਵੱਡਾ ਪੰਜਾਬ ਦਾ ਨੁਕਸਾਨ ਕਰਤਾ तकरीबन तकरीबन 4.4 ਲੱਖ ਏਕੜ ਜਿਹੜਾ ਕਿ ਐਸਟੀਮੇਟ ਹੈਗਾ ਮੁਕੰਮਲ ਹਜੇ ਸਰਵੇ ਗਵਰਨਮੈਂਟਸ ਨੇ ਨਹੀਂ ਕੀਤਾ ਫਸਲਾਂ ਦਾ ਨੁਕਸਾਨ ਹੋ ਗਿਆ 2.5 ਲੱਖ ਦੇ ਕਰੀਬ ਸਾਡੇ ਜਿਹੜੇ ਪਸ਼ੂ ਡੰਗਰ ਸੀਗੇ ਉਹਨਾਂ ਦੀਆਂ ਮੌਤਾਂ ਹੋ ਗਈਆਂ ਪਰ ਕਈ ਸੈਂਕੜਿਆਂ ਛ ਹਜ਼ਾਰਾਂ 'ਚ ਸਾਡੇ ਮਕਾਨ ਡਿੱਗ ਪਏ ਨੇ ਔਰ ਸੈਂਕੜਿਆਂ 'ਚ ਮੌਤਾਂ ਵੀ ਜਿਹੜੀਆਂ ਹਨ ਉਹਨਾਂ ਬਾਰੇ ਜਾਣਕਾਰੀ ਮਿਲੀ ਹੈ ਕੀ ਪਰ ਇਸ ਫਾਈਨਲ ਜਿੱਤਣ ਵਾਸਤੇ ਪੰਜਾਬੀਆਂ ਦਾ ਜਿਹੜਾ ਮੈਂ ਹੌਸਲਾ ਵੇਖਿਆ ਮੈਂ ਅੱਜ ਧੰਨਵਾਦ ਕਰਨਾ ਚਾਹੁੰਦਾ ਸਮੁੱਚੇ ਪੰਜਾਬ ਦੇ ਲੋਕਾਂ ਦਾ ਔਰ ਖਾਸ ਕਰਕੇ ਉਹਨਾਂ ਸੰਸਥਾਵਾਂ ਦਾ ਐਨ ਜੀਓਜ਼ ਦਾ ਖਿਡਾਰੀਆਂ ਦਾ ਕਲਾਕਾਰਾਂ ਦਾ ਕਾਰ ਸੇਵਾਲੇ ਸਾਡੇ ਮਹਾਂਪੁਰਸ਼ਾਂ ਦਾ ਔਰ ਆਮ ਲੋਕਾਂ ਦਾ ਜਿਨ੍ਹਾਂ ਨੇ ਬੜੀ ਦਲੇਰੀ ਦੇ ਨਾਲ ਇਸ ਆਫਤ ਦੇ ਵਿੱਚ ਪੰਜਾਬ ਦਾ ਸਾਥ ਦਿੱਤਾ ਤੇ ਅੱਜ ਵੀ ਉਹ ਖੜੇ ਨੇ ਐ ਡਟ ਕੇ ਕਿਸੇ ਨੂੰ ਭੁੱਖਾ ਨਹੀਂ ਸੌਣ ਦਿੱਤਾ ਕੋਈ ਦਾਵਾ ਟੱਲਾ ਹੈ ਜੇ ਕੋਈ ਭੁੱਖਾ ਸੌਂਦਾ ਹੋਵੇ ਘਰ ਟਹਿ ਗਏ ਮਕਾਨ ਟਹਿ ਗਏ ਲੇਕਿਨ ਮੈਂ ਸਲਾਮ ਕਰਦਾ ਹਾਂ ਸਾਡੇ ਪੰਜਾਬੀਆਂ ਦੇ ਉਸ ਜਜ਼ਬੇ ਨਾਲੀ ਨਾਲ ਕਾਂਗਰਸ ਪਾਰਟੀ ਨੇ ਪਿਛਲੇ ਕਈ ਦਿਨਾਂ ਤੋਂ ਸਾਰੇ ਲੀਡਰ ਸਹਿਬਾਨ ਚਾਹੇ ਐਲੋਪੀ ਸਾਡੇ ਪ੍ਰਤਾਪ ਸਿੰਘ ਬਾਜਵਾ ਜੀ ਹੋਣ ਚਾਹੇ ਚਰਨਜੀਤ ਸਿੰਘ ਚੰਨੀ ਸਾਹਿਬ ਹੋਣ ਚਾਹੇ ਸੁਖਜਿੰਦਰ ਸਿੰਘ ਰੰਧਾਵਾ ਹੋਣ ਜਿਨ੍ਹਾਂ ਦੇ ਇਲਾਕੇ 'ਚ ਪਾਣੀ ਆਇਆ ਚਾਹੇ ਤ੍ਰਿਪਤ ਰਜਿੰਦਰ ਬਾਜਵਾ ਜੀ ਹੋਣ ਇਹਨਾਂ ਦੇ ਇਲਾਕੇ 'ਚ ਪਾਣੀ ਆਇਆ ਸਰਕਾਰੀਆ ਸਾਥ ਹੋਣ ਚਾਹੇ ਅਮਰ ਸਿੰਘ ਜੀ ਹੋਣ ਕਿਉਂਕਿ ਸਾਨੇਵਾਲ ਵੀ ਥੋੜਾ ਵੰਡ ਟੁਟਿਆ ਜਿਹੜਾ ਹਰ ਵਿਅਕਤੀ ਨੇ ਆਪਣਾ ਆਪਣਾ ਆਪ ਦੇ ਆਪ ਦੇ ਏਰੀਆ ਦੇ ਵਿੱਚ ਐ ਬੰਦਾ ਜਿਹੜਾ ਫਰਜ਼ ਅਦਾ ਕੀਤਾ ਜੋ ਕਰ ਸਕਦਾ ਸੀ ਫਿਰ ਅਸੀਂ ਕਾਂਗਰਸ ਪਾਰਟੀ ਨੇ ਸਮੁੱਚੇ ਪੰਜਾਬ ਨੂੰ ਵੰਡਤਾ ਜਿਹੜੇ ਐਸੇ ਜ਼ਿਲ੍ਹੇ ਸਨ ਜਿੱਥੇ ਨਹੀਂ ਆਇਆ ਸੀ ਉਹਨਾਂ ਨੂੰ ਦੂਸਰੇ ਜ਼ਿਲ੍ਹਿਆਂ ਦੇ ਵਿੱਚ ਨਾ ਲਾ ਦਿੱਤਾ ਗਿਆ ਤਾਂ ਜੋ ਕਿਸੇ ਚੀਜ਼ ਦੀ ਜਿਹੜੀ ਜ਼ਰੂਰਤ ਹੈ 오! Oh.